ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਜਿਤਾਓ ਖਾਲਸਾ ਜੀ ਨੂੰ। ਵਾਹਿਗੁਰੂ ਅੱਗੇ ਸੱਚੇ ਪਾਤਸ਼ਾਹ ਸਿੱਖੀ ਨੂੰ ਬਚਾਓ, ਬੱਚਿਆਂ ਨੂੰ ਬਚਾਈਏ, ਆਪਾਂ ਵੋਟ ਪਾ ਕੇ ਅੱਗੇ ਲਿਆਈਏ ਉਹਨਾਂ ਨੂੰ, ਆਪਾਂ ਰਾਹ ਕਰਾਈਏ।
ਬਹੁਤ ਬਹੁਤ ਧੰਨਵਾਦ।
ਅੰਮ੍ਰਿਤਪਾਲ ਦੀ ਸੋਚ ਤੇ, ਅੰਮ੍ਰਿਤਪਾਲ ਦੀ ਸੋਚ ਤੇ ਵੋਟ ਪਾਵਾਂਗੇ, ਵੋਟ ਪਾਵਾਂਗੇ।
ਹਾਂਜੀ ਸਰਦਾਰ ਜੀ, ਕੀ ਨਾਮ ਆਪਣਾ ਜੀ?
ਬਲਜੀਤ ਸਿੰਘ ਬਡਵਰ ਜੀ, ਬਰਨਾਲਾ ਜ਼ਿਲ੍ਹੇ ਚ।
ਕਿ ਬਰਨਾਲੇ ਤੋਂ ਆਏ ਹੋ ਕਿ ਤੁਸੀਂ ਇੱਥੇ ਕਿ ਕਿਹਦੀ ਕੰਪੇਨ ਵਾਸਤੇ ਆਏ ਹੋ?
ਅਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ।
ਕਿ ਤੁਸੀਂ ਜੀ ਬਰਨਾਲੇ ਤੋਂ ਏਡੀ ਦੂਰ ਲਈ ਆਏ, ਦੂਰੋਂ ਆਏ ਹੋ, ਕੀ ਕਾਰਨ ਕੀ ਆ?
ਕਾਰਨ ਜਿਹੜੀ ਜੋਤ ਭਾਈ ਅੰਮ੍ਰਿਤਪਾਲ ਸਿੰਘ ਦੇ ਅੰਦਰ ਜਗ ਰਹੀ ਹੈ ਦਸ਼ਮੇਸ਼ ਪਿਤਾ ਵਾਲੀ, ਉਸੇ ਜੋਤ ਨੇ ਸਾਨੂੰ ਖਿੱਚ ਕੇ ਲਿਆਂਦਾ।
ਜੀ ਜੀ,
ਉਹੀ ਜੋਤ ਸਾਡੇ ਅੰਦਰ ਮਹਾਰਾਜ ਦੀ ਕਿਰਪਾ ਨਾਲ ਚੱਲ ਰਹੀ।
ਠੀਕ ਹੈ। ਤੁਸੀਂ ਇਹ ਗੱਲ ਜਿਹੜੀ ਅੱਜ ਇਲੈਕਸ਼ਨ ਦੇ ਵਿੱਚ ਆਏ ਹੋ, ਉਹਨਾਂ ਤੇ ਐਨ ਐਸ ਏ ਲੱਗੀ ਆ, ਸਰਕਾਰ ਨੇ ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਆ, ਉਹਦੇ ਤੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਭਾਈ ਸਾਹਿਬ, ਮੈਂ ਨਾ ਅਹ, ਇੱਥੇ ਕੰਪੇਨ ਦੇ ਦੌਰਾਨ ਹੀ ਇੱਕ ਹਿੰਦ ਦਾ ਹਿੰਦੂ ਅਖਬਾਰ ਤੋਂ ਲੜਕੀ ਸੀ, ਦਿੱਲੀ ਤੋਂ ਆਈ।
ਜੀ ਜੀ।
ਮੈਂ ਉਹਨਾਂ ਨੂੰ ਇੱਕ ਕਿਹਾ ਵੀ ਕਿ ਤੁਹਾਨੂੰ ਪਤਾ ਹੈ ਕਿ ਮੀਡੀਆ ਦੇ ਇੱਕ ਬਹੁਤ ਵੱਡੇ ਹਿੱਸੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਸੰਸਾਰ ਦੇ ਸਾਹਮਣੇ,
ਹੂੰ ਹੂੰ
ਪਰ ਮੈਨੂੰ ਇਹ ਦੱਸੋ ਕਿ ਜੇ ਨਸ਼ੇ ਛਡਾਉਣਾ ਅੱਤਵਾਦ ਹੈ ਤਾਂ ਕੀ ਕੈਪਟਨ ਅਮਰਿੰਦਰ ਸਿੰਘ ਤੇ ਭਗਵੰਤ ਮਾਨ ਵੀ ਅੱਤਵਾਦੀ ਨੇ?
ਹੂੰ
ਕਿਉਂਕਿ ਦੋ ਵਾਰੀ ਇਹਨਾਂ ਨੇ ਵਾਰੀ-ਵਾਰੀ ਆਪਣੀ ਸਰਕਾਰ ਇਸ ਮੁੱਦੇ ਤੇ ਹੀ ਬਣਾਈ ਕਿ ਅਸੀਂ ਪੰਜਾਬ ਚੋਂ ਨਸ਼ੇ ਛੁਡਾਵਾਂਗੇ, ਖਤਮ ਕਰਾਂਗੇ।
ਜੀ
ਅਗਲੀ ਗੱਲ, ਉਹ ਵੱਖਰੀ ਗੱਲ ਹੈ ਕਿ ਇਹ ਨਸ਼ਾ ਛੁਡਾਉਣ ਚ ਕਾਮਯਾਬ ਨਹੀਂ ਹੋਏ, ਉਹ ਅਲੱਗ ਗੱਲ ਹੈ। ਅਗਲੀ ਗੱਲ, ਕੀ ਅੰਮ੍ਰਿਤ ਸੰਚਾਰ ਕਰਵਾਉਣਾ ਅੱਤਵਾਦ ਹੈ? ਜੇ ਅੰਮ੍ਰਿਤ ਸੰਚਾਰ ਕਰਵਾਉਣਾ ਅੱਤਵਾਦ ਹੈ ਤਾਂ ਕੀ ਗੁਰੂ ਗੋਬਿੰਦ ਸਿੰਘ ਜੀ ਅੱਤਵਾਦੀ ਸੀ? ਜੇ ਗੁਰੂ ਗੋਬਿੰਦ ਸਿੰਘ ਅੱਤਵਾਦੀ ਸੀ ਤਾਂ ਨੌਂ ਸਾਲ ਦੀ ਉਮਰ ਵਿੱਚ ਇੱਕ ਅੱਤਵਾਦੀ ਨੇ ਆਪਣੇ ਪਿਤਾ ਨੂੰ ਹਿੰਦੂ ਧਰਮ ਦੀ ਰਾਖੀ ਲਈ ਚਾਂਦਨੀ ਚੌਂਕ ਦਿੱਲੀ ਵਿਖੇ ਸ਼ਹੀਦ ਹੋਣ ਲਈ ਭੇਜਿਆ। ਤਾਂ ਮੇਰੀਆਂ ਗੱਲਾਂ ਭਾਈ ਸਾਹਿਬ ਸੁਣ ਕੇ ਉਹ ਲੜਕੀ ਵੀ, ਹਿੰਦੂ ਲੜਕੀ ਵੀ ਥੋੜਾ ਸੋਚਣ ਲੱਗ ਗਈ। ਚਲੋ ਖੈਰ, ਸਕੂਨ ਦੇਣ ਵਾਲੀ ਗੱਲ ਉਹ ਇੱਕ ਦੱਸ ਕੇ ਗਈ ਜਾਂਦੀ ਜਾਂਦੀ ਕਿ ਖਡੂਰ ਸਾਹਿਬ, ਫਰੀਦਕੋਟ ਔਰ ਸੰਗਰੂਰ ਦੇ ਜਿਹੜੇ ਨਤੀਜੇ ਨੇ ਉਹ ਬੜੇ ਸ਼ਾਨਦਾਰ ਆ ਰਹੇ ਨੇ ਜੀ।
ਹੂੰ ਹੂੰ ਕਿ ਜਿੱਥੇ ਜਿੱਥੇ ਵੀ ਅੰਮ੍ਰਿਤਪਾਲ ਸਿੰਘ ਦੇ ਫਲੈਕਸੀ ਬੋਰਡ ਲੱਗੇ ਆ, ਉਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲੱਗੀਆਂ, ਉਹਦਾ ਕੀ ਕਾਰਨ ਹੈ, ਕਿਉਂ?
ਦੇਖੋ, ਉਹਦੇ 'ਚ ਕੀ ਅਹ, ਕੋਈ ਅਤਕਥਨੀ ਹੈ ਨਹੀਂ ਇਸ ਗੱਲ 'ਚ। ਕਿਉਂ? ਕਿਉਂਕਿ ਜੇ ਭਾਜਪਾ ਵਾਲੇ ਨਰਿੰਦਰ ਮੋਦੀ ਦੀ ਫੋਟੋ ਲਾ ਕੇ ਆਪਣਾ ਪ੍ਰਚਾਰ ਕਰ ਸਕਦੇ ਨੇ, ਅਹ, ਕਾਂਗਰਸ ਵਾਲੇ ਸੋਨੀਆ ਗਾਂਧੀ ਦੀ ਫੋਟੋ ਲਾ ਸਕਦੇ ਨੇ, ਉਹਨਾਂ ਦੇ ਲੀਡਰ ਨੇ ਉਹ, ਤੇ ਸਿੱਖ ਕੌਮ ਅਹ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਆਪਣਾ ਲੀਡਰ ਮੰਨਦੀ ਹੈ।
ਵਿਸ਼ੇਸ਼ ਤੌਰ ਤੇ ਜਿਹੜਾ ਤੁਸੀਂ ਹੁਣ ਇੱਕ ਤਰੀਕ ਨੂੰ ਇਲੈਕਸ਼ਨ ਆ ਰਹੀ ਹੈ ਵੋਟਾਂ ਪੈਣੀਆਂ ਆ, ਖਡੂਰ ਸਾਹਿਬ ਦੇ ਲੋਕਾਂ ਨੂੰ ਵੋਟਾਂ ਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਜੀ, ਬਸ ਇਹੀ ਅਪੀਲ ਹੈ ਜੀ ਸਾਰਿਆਂ ਨੂੰ ਕਿ ਤੁਸੀਂ ਕਿਸਮਤ ਵਾਲੇ ਹੋ, ਜਿਹੜੀ ਪੂਰੀ ਕੌਮ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਵੱਲ ਨੂੰ ਅ, ਵੇਖ ਰਹੀ ਹੈ, ਤੇ ਤੁਸੀਂ ਪ੍ਰੈਕਟੀਕਲੀ ਆਪਣੇ ਇੱਕ ਆਪਣੇ ਹਲਕੇ ਦੇ ਵਿੱਚ ਤੁਹਾਡੀ ਵੋਟ ਹੈ। ਜਿਨ੍ਹਾਂ ਦੀ ਵੋਟ ਨਹੀਂ, ਉਹ ਚਾਹੁੰਦੇ ਨੇ ਕਿ ਕਾਸ਼ ਸਾਡੀ ਵੋਟ ਕਿਤੇ ਅ, ਅ, ਖਡੂਰ ਸਾਹਿਬ ਹਲਕੇ 'ਚ ਹੁੰਦੀ ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਟਨ ਦੱਬਦੇ। ਸਾਰਿਆਂ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਅ, ਜਿਹੜਾ ਚੋਣ ਨਿਸ਼ਾਨ ਮਾਈਕ ਹੈ, ਅ, ਉਹਦੇ ਤੇ ਉਹਦਾ ਬਟਨ ਦੱਬੋ ਤੇ ਪੰਥ ਦੀ ਔਰ ਪੰਜਾਬ ਦੀ ਚੜ੍ਹਦੀ ਕਲਾ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।